ਗੁਰੂ ਪਿਆਰਿਓ, ਕਈ ਲੋਕ ਬਹੁਤ ਤਰੱਕੀਆਂ ਕਰ ਗਏ ਹਨ, ਬਹੁਤ ਅੱਗੇ ਵੱਧ ਗਏ ਹਨ, ਪਰ ਜੇਕਰ ਦੇਖਿਆ ਜਾਵੇ ਮਾਨਸਿਕ ਤੌਰ ਤੇ ਉਹ ਅਜੇ ਵੀ ਬਹੁਤ ਛੋਟੇ ਤੇ ਬਹੁਤ ਨੀਵੇਂ ਹਨ। ਅਜੇ ਵੀ ਉਹ ਜਾਤੀਵਾਦ ਦੇ ਵਿੱਚ, ਭੇਦਭਾਵ ਦੇ ਵਿੱਚ ਫਸੇ ਹੋਏ ਹਨ। ਕੱਲ੍ਹ ਇੱਕ ਲੀਡਰ ਬਿਆਨ ਦੇ ਰਿਹਾ ਸੀ, ਕਹਿ ਰਿਹਾ ਸੀ ਕਿ ਮੈਂ ਕੋਈ ਗੁੱਲੀ ਘੜ ਥੋੜ੍ਹੀ ਹਾਂ। ਗੁਰੂ ਪਿਆਰਿਓ, ਸਾਡੇ ਉਹ ਕਿਰਤੀ ਲੋਕ, ਕਾਮੇ ਲੋਕ ਜਿਹੜੇ ਦਸਾਂ ਨੋਹਾਂ ਦੀ ਕਿਰਤ ਕਰਕੇ ਆਪਣੇ ਪਰਿਵਾਰ ਦਾ ਆਪਣਾ ਗੁਜ਼ਾਰਾ ਕਰਦੇ ਨੇ, ਉਹਨਾਂ ਲੋਕਾਂ ਨੂੰ ਇਹੋ ਜਿਹੇ ਮਾਨਸਿਕ ਰੂਪੀ ਬਿਮਾਰ ਲੋਕ ਜਿਹੜੇ ਜਾਤੀਵਾਦ ਦੇ ਵਿੱਚ ਗਰਸੇ ਹੋਏ ਨੇ, ਉਹਨਾਂ ਨੂੰ ਗੁੱਲੀ ਘੜ ਆਖਦੇ ਨੇ। ਅੱਜ ਆਪਾਂ ਇਹੀ ਵਿਚਾਰ ਕਰਾਂਗੇ ਕਿ ਅਸਲ ਦੇ ਵਿੱਚ ਗੁੱਲੀ ਘੜ ਕਿਉਂ ਆਖਿਆ ਜਾਂਦਾ ਤੇ ਇਹ ਸ਼ਬਦ ਕਿਹਨੇ ਦਿੱਤਾ ਸੀ। ਗੁਰੂ ਪਿਆਰਿਓ, ਜਦੋਂ ਅਸੀਂ ਤਰਖਾਣ ਭਾਈਚਾਰੇ ਦਾ ਇਤਿਹਾਸ ਪੜ੍ਹਦੇ ਹਾਂ, ਮੈਂ ਇੱਥੇ ਬੇਨਤੀ ਕਰਦੇ ਹਾਂ, ਜਿਹੜੀਆਂ ਜਾਤਾਂ ਨੇ ਉਹ ਕਿੱਤਿਆਂ ਦੇ ਆਧਾਰ ਤੇ ਬਣਾਈਆਂ ਗਈਆਂ ਨੇ। ਜੋ ਜੋ ਲੋਕਾਂ ਦੇ ਜਿਹੜੇ ਜਿਹੜੇ ਕਿੱਤੇ ਸਨ, ਮਨੂਵਾਦ ਨੇ ਉਹਨਾਂ ਕਿੱਤਿਆਂ ਨੂੰ ਜਾਤਾਂ ਬਣਾ ਕੇ ਪੇਸ਼ ਕੀਤਾ ਤੇ ਹਰ ਮਨੁੱਖ ਦੇ ਲੈਵਲ ਤੇ ਉਹ ਜਾਤਾਂ ਚਿਪਕਾ ਦਿੱਤੀਆਂ ਗਈਆਂ, ਜਦ ਕਿ ਉਹ ਜਾਤਾਂ ਨਹੀਂ ਸੀ, ਉਹ ਕਿੱਤੇ ਸਨ। ਇਹ ਜਿਹੜਾ ਗੁੱਲੀ ਘੜ ਸ਼ਬਦ ਹੈ, ਇਹ ਤਰਖਾਣ ਭਾਈਚਾਰੇ ਲਈ ਵਰਤਿਆ ਜਾਂਦਾ। ਉਹ ਤਰਖਾਣ ਭਾਈਚਾਰਾ ਜਿਹੜਾ ਸਾਨੂੰ ਲੱਕੜ ਦੇ ਫਰਨੀਚਰ ਬਣਾ ਕੇ ਦੇ ਰਿਹਾ, ਬੈੱਡ ਸੋਫੇ ਬਣਾ ਕੇ ਦੇ ਰਿਹਾ, ਅਲਮਾਰੀਆਂ, ਬਾਰੀਆਂ, ਬਹੁਤ ਕੁਝ ਲੱਕੜ ਦਾ ਸਾਜੋ ਸਾਜ ਸਮਾਨ ਹੈ ਜੋ ਸਾਨੂੰ ਬਣਾ ਕੇ ਦੇ ਰਿਹਾ ਹੈ। ਪਰ ਜਦੋਂ ਅਸੀਂ ਇਹਨਾਂ ਦਾ ਪਿਛੋਕੜ ਪੜ੍ਹਦੇ ਹਾਂ, ਇਹਨਾਂ ਦਾ ਇਤਿਹਾਸ ਬਾ ਕਮਾਲ ਹੈ। ਕਦੇ ਸਰਦਾਰ jassa singh ramgarhia ਦਾ ਇਤਿਹਾਸ ਪੜ੍ਹਿਓ, ਤਰਖਾਣਾਂ ਦਾ ਮੁੰਡਾ ਸੀ। ਓਏ ਨਲਾਇਕੋ, ਜਿਨ੍ਹਾਂ ਨੂੰ ਤੁਸੀਂ ਗੁੱਲੀ ਘੜ ਕਹਿੰਦੇ ਹੋ, ਇਹਨਾਂ ਨੇ, ਇਹਨਾਂ ਦੇ ਵੱਡੇ ਵਡੇਰਿਆਂ ਨੇ, jassa singh ramgarhia ਵਰਗੇ ਯੋਧੇ ਬੱਬਰ ਸ਼ੇਰਾਂ ਨੇ ਤਖਤੇ ਤਾਊਸ, ਜਿਸ ਦੇ ਉੱਤੇ ਔਰੰਗਜ਼ੇਬ ਅਤੇ ਉਸ ਦਾ ਪਿਓ ਬੈਠ ਕੇ ਇਸ ਭਾਰਤ ਦੀ ਦੇਸ਼ ਦੀ ਧਰਤੀ ਦੇ ਉੱਤੇ ਆਪਣਾ ਹੁਕਮ ਚਲਾਇਆ ਕਰਦਾ ਸੀ, ਇਹ jassa singh ramgarhia ਨੇ ਆਪਣੇ ਸਿੰਘਾਂ ਸਾਥੀਆਂ ਸਮੇਤ ਤਖਤੇ ਤਾਊਸ ਦੀ ਸੈੱਲ ਨੂੰ ਤੇ ਥੰਮਲਿਆਂ ਨੂੰ ਖਿੱਚ ਕੇ ਸ੍ਰੀ ਦਰਬਾਰ ਸਾਹਿਬ ਜੀ ਦੀ ਜੂਹ ਦੇ ਵਿੱਚ ਲਿਆ ਕੇ ਰੱਖਿਆ ਕਿ ਜਦੋਂ ਸੰਗਤਾਂ ਦਰਬਾਰ ਸਾਹਿਬ ਦਰਸ਼ਨ ਕਰਨ ਤੇ ਦਰਸ਼ਨ ਕਰਨ ਆਉਣ ਤਾਂ ਸਭ ਤੋਂ ਪਹਿਲਾਂ ਸੰਗਤਾਂ ਦੇ ਚਰਨ ਇਸ ਸੈੱਲ ਦੇ ਉੱਤੇ ਪਿਆ ਕਰਨ, ਜਿਹੜੀ ਸੈੱਲ ਦੇ ਉੱਤੇ ਔਰੰਗਜ਼ੇਬ ਵਰਗਿਆਂ ਦੀ ਤਖਤੇ ਪੋਸ਼ੀ ਹੋਈ ਸੀ, ਤਾਜ ਪੋਸ਼ੀ ਹੋਈ ਸੀ। ਏਡੇ ਮਹਾਨ ਵੀਰ, ਇੰਨੇ ਮਹਾਨ ਯੋਧੇ, ਜਿਨ੍ਹਾਂ ਦੇ ਅਸੀਂ ਪਰਿਵਾਰਾਂ ਨੂੰ, ਜਿਨ੍ਹਾਂ ਦੀਆਂ ਜਨਰੇਸ਼ਨਾਂ ਨੂੰ ਅਸੀਂ ਗੁੱਲੀ ਘੜ ਆਖਦੇ ਹਾਂ, ਕਦੇ ਇਤਿਹਾਸ ਪੜ੍ਹ ਕੇ ਵੇਖੋ, ਇਹ ਗੁੱਲੀ ਘੜ ਸ਼ਬਦ ਮੁਗਲਾਂ ਵੱਲੋਂ ਦਿੱਤਾ ਗਿਆ ਹੈ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਜੰਗਾਂ ਯੁੱਧਾਂ ਲੜਦੇ ਸਨ ਤਾਂ ਸਤਿਗੁਰਾਂ ਨੂੰ ਹਥਿਆਰ ਜਿੱਥੇ ਸਿਕਲੀਗਰ ਭਾਈਚਾਰੇ ਦੇ ਲੋਕ ਬਣਾ ਕੇ ਦਿੰਦੇ ਸਨ, ਤਾਂ ਉੱਥੇ ਭਾਈ ਹਰਦਾਸ ਜੀ ਵਰਗੇ ਸਰਦਾਰ jassa singh ramgarhia ਜੀ ਦੇ ਦਾਦਾ ਜੀ ਸਨ। ਆਪ ਜੀ ਦੇ ਪਿਤਾ ਜੀ ਭਗਵਾਨ ਸਿੰਘ ਜੀ ਸਨ। ਆਪ ਜੀ ਦੇ ਦਾਦਾ ਜੀ ਨੇ ਇੱਕ ਐਸੀ ਨਾਗਣੀ ਬਣਾਈ ਸੀ ਜਿਹੜੀ ਨਾਗਣੀ ਬਾਬਾ ਬਚਿੱਤਰ ਸਿੰਘ ਨੇ ਹਾਥੀ ਦੇ ਮੱਥੇ ਵਿੱਚ ਮਾਰੀ ਸੀ। ਸੱਤ ਤਵੀਆਂ ਨੂੰ ਪਾੜਦੀ ਹੋਈ ਉਹ ਹਾਥੀ ਦੇ ਮੱਥੇ ਨੂੰ ਚੀਰ ਦਿੰਦੀ ਹੈ ਤੇ ਉਹ ਬਣਾਉਣ ਵਾਲਾ, ਉਹ ਬਰਛੇ ਨੂੰ, ਉਹ ਨਾਗਣੀ ਨੂੰ ਬਣਾਉਣ ਵਾਲਾ ਯੋਧਾ ਇੱਕ ਰਾਮਗੜੀਆ ਸੀ, ਇੱਕ ਤਰਖਾਣ ਸੀ, ਉਹ ਜਿਨ੍ਹਾਂ ਨੂੰ ਤੁਸੀਂ ਗੁੱਲੀ ਘੜ ਕਹਿੰਦੇ ਹੋ। ਜਦੋਂ ਮੁਗਲਾਂ ਨੂੰ ਪਤਾ ਲੱਗਦਾ ਕਿ ਸਿੱਖਾਂ ਦੇ ਵਿੱਚ ਐਸੇ ਲੋਕ ਵੀ ਨੇ ਜਿਹੜੇ ਕਿਰਤ ਕਰਦੇ ਨੇ, ਕਮਾਈ ਕਰਦੇ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਹਥਿਆਰ ਬਣਾ ਕੇ ਦੇ ਰਹੇ ਨੇ, ਉਹ ਉਹਨਾਂ ਦੇ ਵਿੱਚ ਉਹ ਲੋਕ ਨੇ ਜਿਹੜੇ ਕਾਰੀਗਰ ਨੇ। ਸਾਡੇ ਇੱਥੇ ਮੁਗਲਾਂ ਦੇ ਵਿੱਚ ਮੁਗਲ ਕਹਿੰਦੇ ਵੀ ਅਸੀਂ ਇੰਨੀਆਂ ਤਨਖਾਹਾਂ ਦਿੰਦੇ ਹਾਂ, ਇੰਨੇ ਪੈਸੇ ਦਿੰਦੇ ਹਾਂ, ਸਾਡੇ ਸ਼ਾਸਤਰ ਬਣਾਏ ਹੋਏ, ਸਾਡੀਆਂ ਤੋਪਾਂ ਬਣਾਈਆਂ ਹੋਈਆਂ, ਸਾਡੀਆਂ ਰਫਲਾਂ ਬਣਾਈਆਂ ਹੋਈਆਂ, ਉਹਨਾਂ ਸਿੱਖਾਂ ਦੀਆਂ ਰਫਲਾਂ ਬਣਾਈਆਂ ਦੇ ਸਾਹਮਣੇ ਕੋਈ ਕੰਮ ਨਹੀਂ ਕਰ ਰਹੀਆਂ। ਤੇ ਉਹ ਮੁਗਲ ਆਪਣੇ ਫੌਜੀਆਂ ਨੂੰ, ਆਪਣੇ ਸਿਪਾਹੀਆਂ ਨੂੰ ਲਾਹਨਤ ਪਾਉਂਦੇ ਨੇ, ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲੋਂ ਵੇਖੋ, ਉਹ ਜਿਹੜੇ ਸਿੱਖ ਨੇ ਉਹ ਗੁੱਲੀਆਂ ਘੜਨ ਵਾਲੇ ਨੇ, ਜਿਨ੍ਹਾਂ ਦੀਆਂ ਰਫਲਾਂ ਸਾਡੀਆਂ ਰਫਲਾਂ ਨੂੰ ਮਾਤ ਪਾ ਦਿੰਦੇ ਨੇ, ਜਿਨ੍ਹਾਂ ਦੇ ਸ਼ਾਸਤਰ ਸਾਡੇ ਸ਼ਾਸਤਰਾਂ ਨੂੰ ਮਾਤ ਪਾ ਦਿੰਦੇ ਨੇ, ਉਹ ਤੁਹਾਡੇ ਨਾਲੋਂ ਤਾਂ ਗੁੱਲੀ ਘੜ ਚੰਗੇ ਨੇ। ਇਹ ਸ਼ਬਦ ਉਹਨਾਂ ਦਾ ਵਰਤਿਆ ਹੋਇਆ ਤੇ ਸ਼ਰਮ ਆਉਣੀ ਚਾਹੀਦੀ ਹੈ ਸਾਨੂੰ ਕਿ ਅਸੀਂ ਆਪਣੇ ਭਾਈਚਾਰੇ ਲਈ, ਆਪਣੇ ਬੱਬਰ ਸ਼ੇਰ ਯੋਧਿਆਂ ਲਈ ਇਹ ਸ਼ਬਦ ਵਰਤਦੇ ਹਾਂ। ਸੋ ਬੇਨਤੀ ਹੈ ਭਾਈ, ਜਦੋਂ ਵੀ ਅਸੀਂ ਕਿਸੇ ਲਈ ਸ਼ਬਦ ਵਰਤਦੇ ਹਾਂ ਤਾਂ ਧਿਆਨ ਰੱਖਿਆ ਕਰੋ ਤੇ ਉਹਨਾਂ ਦਾ ਇਤਿਹਾਸ ਪੜ੍ਹਿਆ ਕਰੋ, ਸਮਝਿਆ ਕਰੋ ਕਿ ਉਹਨਾਂ ਦੀ ਕਿੱਡੀ ਵੱਡੀ ਕੁਰਬਾਨੀ ਹੈ। ਸੋ ਗੁਰੂ ਪਿਆਰਿਓ, ਇਹ ਗੁੱਲੀ ਘੜ ਕੋਈ ਆਮ ਨਹੀਂ, ਇਹਨਾਂ ਦਾ ਇਤਿਹਾਸ ਪੜ੍ਹ ਕੇ ਵੇਖੋ, ਰੌਂਗਟੇ ਖੜੇ ਕਰਨ ਵਾਲਾ ਇਤਿਹਾਸ ਹੈ। ਬਹੁਤ ਸਾਰੇ ਬੱਬਰ ਸ਼ੇਰ ਯੋਧੇ ਹੋਏ ਨੇ। ਅਜੇ ਤਾਂ ਆਪਾਂ jassa singh ramgarhia ਜੀ ਦੇ ਇਤਿਹਾਸ ਦੇ ਵਿੱਚੋਂ ਕੁਝ ਐਸੇ ਇਤਿਹਾਸ ਦੇ ਪੰਨਿਆਂ ਨੂੰ ਛੋਹਿਆ ਜਿਹੜੇ ਰੌਂਗਟੇ ਖੜਾ ਕਰ ਦਿੰਦੇ ਨੇ। ਸਮਾਂ ਮਿਲੇਗਾ ਆਪਾਂ ਤੁਹਾਡੇ ਨਾਲ ਅਗਲੀ ਵੀਡੀਓ ਦੇ ਵਿੱਚ ਸਰਦਾਰ jassa singh ramgarhia ਜੀ ਦਾ ਪੂਰਾ ਇਤਿਹਾਸ ਸਾਂਝਾ ਕਰਾਂਗੇ ਕਿ ਕਿਵੇਂ jassa singh ramgarhia ਜੀ ਉਹਨਾਂ ਦਾ ਨਾਮ ਪਿਆ, ਕਿਵੇਂ ਉਹਨਾਂ ਨੇ ਰਾਮ ਰੌਣੀ ਰਾਮਗੜ੍ਹ ਕਿਲ੍ਹਾ ਬਣਵਾਇਆ, ਕਿਵੇਂ ਰਾਖੀ ਕੀਤੀ, ਸਾਰਾ ਇਤਿਹਾਸ ਤੁਹਾਡੇ ਨਾਲ ਸਾਂਝਾ ਕਰਾਂਗੇ। ਬੇਨਤੀ ਹੈ ਜਾਤਾਂ ਪਾਤਾਂ ਦੇ ਵਿੱਚੋਂ ਨਿਕਲੋ ਤੇ ਇਹ ਜਵਾਬ ਉਸ ਤੱਕ ਜ਼ਰੂਰ ਪਹੁੰਚਾਇਓ ਤੇ ਅੱਗੇ ਤੋਂ ਉਸ ਨੂੰ ਵੀ ਅਕਲ ਆਏਗੀ ਕਿ ਮੈਂ ਤਰਖਾਣ ਭਾਈਚਾਰੇ ਨੂੰ ਤਾਂ ਕੀ ਕਿਸੇ ਨੂੰ ਵੀ ਇਹੋ ਜਿਹੇ ਸ਼ਬਦ ਨਹੀਂ ਬੋਲਾਂਗਾ। ਇੰਨੀਆਂ ਬੇਨਤੀਆਂ ਪ੍ਰਵਾਨ ਜੀ। ਆਪਣੇ Gurbani and history channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਜੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸੰਗਤਾਂ ਤੱਕ ਪਹੁੰਚਾਓ ਤਾਂ ਜੋ ਆਮ ਜੋ ਆਮ ਸੰਗਤਾਂ ਜਾਗਰੂਕ ਹੋ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।